ਕਪੂਰਥਲਾ ਵਿੱਚ ਦਰਗਾਹ ਸ਼ਰੀਫ਼ ਪੀਰ ਚੌਧਰੀ ਜੀ ਦੇ ਇੱਕ ਸੌ ਸੱਤ ਵਾਂ ਉਰਸ ਇਕੱਤੀ ਜੁਲਾਈ ਤੋਂ ਲੈ ਕੇ ਇੱਕ ਅਗਸਤ ਤੱਕ ਮਨਾਇਆ ਜਾ ਰਿਹਾ ਹੈ ਅਤੇ ਬਾਬਾ ਗਰੀਬ ਸ਼ਾਹ ਜੀ ਵੱਲੋਂ ਕਪੂਰਥਲਾ ਸ਼ਹਿਰ ਵਾਸੀਆਂ ਨੂੰ ਉਰਸ ਤੇ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ ਹੈ।
ਜਿਹੜੇ ਜਿਹੜੇ ਲੈਣ ਆਏ ਨੇ, ਸਰਕਾਰ ਤੋਂ ਮੰਗਣ ਆਏ ਨੇ, ਇੱਕ ਵਾਰੀ ਤਾੜੀ ਵਜਾਓ ਸਰਕਾਰ ਦੇ ਨਾਲ। ਤੇ ਜਿਹੜੇ ਗਵਾਉਣ ਆਏ ਨੇ, ਉਹਨਾਂ ਨੇ ਆਪਣਾ ਸਬੂਤ ਆਪ ਹੀ ਦੱਸ।
ਲੱਭਦੇ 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 ਲੱਭਦੇ, ਛੋਟੀ ਉਮਰ ਸੀ, ਮਸਜਿਦ ਦੇ ਵਿੱਚ ਚਲੇ ਗਏ। ਉਹ ਮਸਜਿਦ ਤੇ ਨਮਾਜ਼ ਪੜ੍ਹਾ ਰਹੇ ਨੇ। ਮੈਂ ਤਾਂ ਲੰਮੀਆਂ ਕਤਾਰਾਂ ਲੱਗੀਆਂ ਨਮਾਜ਼ੀਆਂ ਦੀਆਂ। ਹਾਂ, ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ। ਇਹ ਵੀ ਬਹੁਤ ਇਹ ਰਿਸ਼ਤੇ ਬਹੁਤ ਕਰਦੇ ਪਿੱਛੇ।
ਸਰਕਾਰ ਤੋਂ ਲੈਣ ਕਿਹੜੇ ਕਿਹੜੇ ਆਏ ਨੇ?
ਲੰਗਰ ਲੰਗਰ ਲਾਵਾਂਗੇ, ਦੂਜੀ ਦੂਜੀ ਲੰਗਰ ਤੇ ਬੈਠਾਂਗੇ,
ਮੰਮੀ ਨਾਲ
ਐਸਾ ਹੀ ਜੀ ਬਾਬਾ ਜੀ।
ਜੈ ਸੱਜਣ ਬੇਟਾ, ਆਸ਼ੀਰਵਾਦ।
ਹਾਂਜੀ।
ਬਾਬਾ ਜੀ, ਕਿੰਨ- ਕਿੰਨਾ ਚਿਰ ਹੋ ਗਿਆ ਬਾਬਾ ਜੀ ਆਪਣੇ ਦਰਬਾਰ 'ਚ ਮੇਲਾ ਕਰਵਾਉਂਦਿਆਂ ਨੂੰ?
ਇੱਕ ਸੌ ਸਤਾਰਾਂ ਸਾਲ।
ਇਸ ਵਾਰ ਜੀ ਇੱਕ ਸੌ ਸੱਤਵਾਂ ਮੇਲਾ ਜਿਹੜਾ ਮਨਾਇਆ ਜਾ ਰਿਹਾ, ਜੋ ਕਿ ਇਕੱਤੀ ਜੁਲਾਈ ਅਤੇ ਇੱਕ ਅਗਸਤ ਨੂੰ ਮਨਾਇਆ ਜਾ ਰਿਹਾ।
ਇੱਕ ਅਗਸਤ।
ਤੇ ਬਾਬਾ ਜੀ, ਕਿਹੜੇ ਕਿਹੜੇ ਕਲਾਕਾਰ ਜਾਂ ਗਾਇਕ ਸੱਦੇ ਜਾ ਰਹੇ ਮੇਲੇ ਵਿੱਚ?
ਕਮਲ ਖਾਨ, ਪਰਵੇਜ਼ ਆਲਮ, ਦਲੇਰ ਅਲੀ, ਸਲਾਮਤ ਅਲੀ, ਰਵੀ ਅਸ਼ਰਫ, ਨਕਾਲ ਪਾਰਟੀ।
ਅੱਜ ਕਮਲ ਖਾਨ, ਪਰਵੇਜ਼ ਆਜ਼ਮ, ਸਜਦਾ ਬੇਗਮ, ਬੰਟੀ ਕਵਾਲ, ਦਲੇਰ ਅਲੀ, ਰਵੀ ਅਸ਼ਰਫ ਅਤੇ ਸ- ਨਕਾਲ ਪਾਰਟੀ।
ਜਿੱਦਾਂ ਬਾਬਾ ਜੀ ਇੱਕ ਸੌ ਸੱਤ ਸਾਲ ਹੋ ਚੁੱਕੇ ਆ ਆਪਣੇ ਮੇਲਾ ਕਰਾਉਂਦੇ ਨੂੰ ਦਰਬਾਰ ਦੇ ਵਿੱਚ, ਅੱਜ ਵੀ ਦਰਬਾਰ ਦੇ ਵਿੱਚ ਧੂਮ-ਧਾਮ ਨਾਲ ਤਿਆਰੀ ਕੀਤੀ ਜਾ ਰਹੀ ਹੈ। ਤੁਸੀਂ ਕਪੂਰਥਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਕਿੱਦਣ ਦਰਬਾਰ ਦੇ ਉੱਤੇ ਪਹੁੰਚਣ ਤੇ ਕਿਸ ਤਰੀਕੇ ਨਾਲ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਬੇਟਾ, ਤੀਹ ਜੁਲਾਈ ਨੂੰ ਮਹਿੰਦੀ ਦੀ ਅੱਛਾ ਰਸਮ ਰਾਤ ਅੱਠ ਵਜੇ ਅਦਾ ਕੀਤੀ ਜਾਏਗੀ। ਸਵੇਰ ਨੂੰ ਇੱਕ ਇਕੱਤੀ ਨੂੰ ਦਸ ਵਜੇ ਝੰਡੇ ਦੀ ਰਸਮ ਅਦਾ ਕੀਤੀ ਜਾਏਗੀ।
ਜੇ ਝੰਡੇ ਦੀ ਰਸਮ ਜਾਏਗੀ।
ਉਸ ਤੋਂ ਬਾਅਦ ਬਾਰਾਂ ਵਜੇ ਚੱਦਰ ਦੀ ਰਸਮ ਤੇ ਸ਼ਾਮ ਨੂੰ ਮਹਿਫਲ ਕਵਾਲ। ਹਮੇਸ਼ਾ ਹੀ ਦੋ ਦਿਨ ਦੀ ਮਹਿਫਲ ਇਹ ਹੁੰਦੀ ਹੈ ਜੀ, ਜੋ ਕਿ ਲੰਬੇ ਸਮੇਂ ਤੋਂ ਹੀ ਇਹ ਮਹਿਫਲ ਇਸ ਤਰ੍ਹਾਂ ਚੱਲਦੀ ਆ ਰਹੀ ਆ ਔਰ ਇਸ ਨਗਰ ਖੇੜੇ ਦਾ ਸਭ ਤੋਂ ਇਤਿਹਾਸਕ ਮੇਲਾ ਹੈ ਜੀ।
ਜੈ ਸਾਈਂ ਜੀ ਬਾਬਾ ਜੀ। ਸਾਈਂ ਜੀ।
ਜੈ ਸਾਈਂ ਜੀ।
ਕੀ ਨਾਮ ਤੁਹਾਡਾ?
ਗੁਰਨੂਰ ਗਿੱਲ।
ਅੱਛਾ ਜੀ, ਤੁਸੀਂ ਦਰਬਾਰ ਦੇ ਵਿੱਚ ਅੱਜ ਪਹੁੰਚੇ ਹੋ। ਦਰਬਾਰ ਦੇ ਵਿੱਚ ਜਿਹੜੀ ਮੇਲੇ ਦੀ ਧੂਮ-ਧਾਮ ਨਾਲ ਤਿਆਰੀ ਕੀਤੀ ਜਾ ਰਹੀ ਹੈ, ਇਸ ਦਾ ਕੀ ਕਾਰਨ ਹੈ ਜੀ?
ਮੇਲਾ।
ਕਿੰਨਵਾਂ ਮੇਲਾ ਹੈ ਜੀ ਇਹ ਦਰਬਾਰ ਦੇ ਵਿੱਚ ਆਪਣੇ?
ਇੱਕ ਸੌ ਸੱਤਵਾਂ urasmubarak।
ਅੱਛਾ ਜੀ, ਕਿਹੜੇ ਕਿਹੜੇ ਗਾਇਕ ਜਾਂ ਕਲਾਕਾਰ ਸੱਦੇ ਗਏ ਹੈ?
ਕਮਲ ਖਾਨ, ਪਰਵੇਜ਼ ਆਲਮ, ਬੰਟੀ ਕਵਾਲ, ਸਲਾਮਤ ਅਲੀ, ਨਕਾਲ ਪਾਰਟੀ, ਸਜਦਾ ਬੇਗਮ।
ਅੱਛਾ ਜੀ, ਤੇ ਤੁਸੀਂ ਕਪੂਰਥਲਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਕਪੂਰਥਲਾ ਵਾਸੀਆਂ ਕਦੋਂ ਤੇ ਕਿਸ ਟਾਈਮ ਦੇ ਉੱਤੇ ਪਹੁੰਚਣ ਮੇਲਾ ਦੇਖਣ ਵਾਸਤੇ?
ਛੇ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਮਹਿਫਲ ਸ਼ੁਰੂ ਹੋਊਗੀ। ਛੇ ਚਾਰ ਵਜੇ ਮਹਿਫਲ ਸ਼ੁਰੂ ਹੋ ਜਾਊਗੀ ਤੇ ਪੰਜ ਤੇ ਤੇ ਅੱਠ ਵਜੇ ਮਹਿਫਲ ਖਤਮ ਹੋ ਜਾਊਗੀ।